ਜੇ ਗੱਲ ਕਰੀਏ Hera Pheri 3 ਦੀ, ਤਾਂ Paresh Rawal ਨੇ ਹਾਲ ਫਿਲਹਾਲ ਹੀ ਇਹ ਬਿਆਨ ਦਿੱਤਾ ਸੀ ਕਿ ਉਹ ਇਸ ਫਿਲਮ ਦੇ ਵਿੱਚ ਇਸ ਵਾਰ ਹਿੱਸਾ ਨਹੀਂ ਬਣਨ ਜਾ ਰਹੇ ਨੇ। ਬਟ ਹੁਣ ਉਹਨਾਂ ਦੇ ਫੈਨਸ ਦੇ ਲਈ ਇੱਕ ਵੱਡੀ ਗੁੱਡ ਨਿਊਜ਼ ਸਾਹਮਣੇ ਆਈ ਹੈ। Paresh Rawal ਨੇ ਹਾਲ ਫਿਲਹਾਲ ਹੀ ਇਸ ਗੱਲ ਦਾ ਖੁਲਾਸਾ ਕਰ ਦਿੱਤਾ ਹੈ ਕਿ ਉਹ ਵੀ Hera Pheri 3 ਦਾ ਇੱਕ ਖਾਸ ਹਿੱਸਾ ਹੋਣਗੇ। ਬਾਲੀਵੁੱਡ ਦੇ ਦਿੱਗਜ ਅਦਾਕਾਰ Paresh Rawal ਪਿਛਲੇ ਕੁਝ ਸਮੇਂ ਤੋਂ ਖਬਰਾਂ ਦਾ ਹਿੱਸਾ ਬਣੇ ਹੋਏ ਨੇ। ਉਹਨਾਂ ਨੇ ਅਕਸ਼ੇ ਕੁਮਾਰ ਦੀ ਹਿੱਟ ਫਿਲਮ Hera Pheri 3 ਤੋਂ ਬਾਹਰ ਹੋਣ ਦਾ ਐਲਾਨ ਕੀਤਾ ਸੀ। ਅਦਾਕਾਰ ਨੇ ਸੋਸ਼ਲ ਮੀਡੀਆ ਤੇ ਵੀ ਇਸ ਬਾਰੇ ਕਈ ਵਾਰ ਗੱਲ ਕੀਤੀ ਸੀ। ਲੋਕਾਂ ਨੇ ਉਹਨਾਂ ਨੂੰ ਬਾਬੂ ਭਈਆ ਦੇ ਕਿਰਦਾਰ ਦੇ ਵਿੱਚ ਵਾਪਸ ਆਉਣ ਦੀ ਬੇਨਤੀ ਵੀ ਕੀਤੀ। ਅੰਤ ਵਿੱਚ ਹੁਣ ਅਦਾਕਾਰ ਨੇ ਫਿਲਮ ਬਾਰੇ ਫੈਨਸ ਨੂੰ ਇੱਕ ਵੱਡਾ ਸਰਪ੍ਰਾਈਜ਼ ਦਿੱਤਾ ਹੈ। ਫਿਲਮ Hera Pheri ਦੇ ਵਿੱਚ Paresh Rawal ਦੇ ਬਾਬੂ ਭਈਆ ਦੇ ਕਿਰਦਾਰ ਨੂੰ ਬੇਹੱਦ ਪਸੰਦ ਕੀਤਾ ਗਿਆ ਸੀ। ਸੋਸ਼ਲ ਮੀਡੀਆ ਤੇ ਇਸ ਦੇ ਬਹੁਤ ਸਾਰੇ ਮੀਮਸ ਵੀ ਬਣਾਏ ਗਏ ਨੇ। ਤਸਵੀਰ ਦੇ ਦੋ ਹਿੱਸੇ ਪਹਿਲਾਂ ਹੀ ਰਿਲੀਜ਼ ਹੋ ਚੁੱਕੇ ਨੇ ਅਤੇ ਹੁਣ ਇਸ ਦੇ ਤੀਜੇ ਹਿੱਸੇ ਬਾਰੇ ਚਰਚਾ ਚੱਲ ਰਹੀ ਹੈ। Paresh Rawal ਨੇ ਫਿਲਮ ਤੋਂ ਬਾਹਰ ਹੋ ਕੇ ਸਾਰਿਆਂ ਨੂੰ ਹੈਰਾਨ ਕਰ ਦਿੱਤਾ ਸੀ। ਹਾਲਾਂਕਿ ਹੁਣ ਚੀਜ਼ਾਂ ਵਾਪਸ ਲਾਈਨ ਤੇ ਆਉਂਦੀਆਂ ਨਜ਼ਰ ਆ ਰਹੀਆਂ ਨੇ। ਇੱਕ ਰਿਪੋਰਟ ਦੇ ਅਨੁਸਾਰ Paresh Rawal ਨੇ ਇੱਕ ਹਾਲੀਆ ਇੰਟਰਵਿਊ ਦੇ ਵਿੱਚ ਖੁਲਾਸਾ ਕੀਤਾ ਕਿ ਉਹ ਅਕਸ਼ੇ ਕੁਮਾਰ ਅਤੇ ਪ੍ਰੋਡਕਸ਼ਨ ਹਾਊਸ ਦੇ ਨਾਲ ਸਾਰੇ ਮਾਮਲੇ ਸੁਲਝਾ ਚੁੱਕੇ ਨੇ। ਇਸ ਮਾਮਲੇ ਤੇ ਗੱਲ ਕਰਦੇ ਹੋਏ ਉਹਨਾਂ ਨੇ ਕਿਹਾ, ਹੁਣ ਸਭ ਕੁਝ ਠੀਕ ਹੈ। Hera Pheri 3 ਦੇ ਵਿੱਚ ਉਹੀ ਤਿਗੜੀ ਅਕਸ਼ੇ ਕੁਮਾਰ, ਸੁਨੀਲ ਸ਼ੈਟੀ ਅਤੇ Paresh Rawal ਇਕੱਠੇ ਦਿਖਾਈ ਦੇਣਗੇ। ਇਸ ਸਾਲ ਅਕਸ਼ੇ ਕੁਮਾਰ ਨੂੰ ਬਾਕਸ ਆਫਿਸ ਤੇ ਲੰਮੇ ਸਮੇਂ ਬਾਅਦ ਸਫਲਤਾ ਮਿਲੀ ਹੈ। ਸਕਾਈ ਫੋਰਸ, ਕੇਸਰੀ ਚੈਪਟਰ 2 ਅਤੇ ਹਾਊਸਫੁੱਲ 5 ਨੇ ਕਲੈਕਸ਼ਨ ਦੇ ਮਾਮਲੇ ਦੇ ਵਿੱਚ ਵਧੀਆ ਪ੍ਰਦਰਸ਼ਨ ਕੀਤਾ ਹੈ। ਅਕਸ਼ੇ ਕੁਮਾਰ ਦੀਆਂ ਆਉਣ ਵਾਲੇ ਦਿਨਾਂ ਦੇ ਵਿੱਚ ਕਈ ਹੋਰ ਫਰੈਂਚਾਈਜ਼ੀ ਫਿਲਮਾਂ ਆ ਰਹੀਆਂ ਨੇ। Hera Pheri ਦਾ ਨਾਮ ਵੀ ਇਸ ਲਿਸਟ ਦੇ ਵਿੱਚ ਸ਼ਾਮਿਲ ਹੈ। ਇਸ ਫਿਲਮ ਬਾਰੇ ਬਹੁਤ ਚਰਚਾ ਹੋ ਰਹੀ ਹੈ। ਸੰਭਾਵਨਾ ਹੈ ਕਿ ਜਦੋਂ ਇਹ ਫਲੋਰ ਤੇ ਆਵੇਗੀ ਤਾਂ ਇਹ ਕਲੈਕਸ਼ਨ ਦੇ ਮਾਮਲੇ ਦੇ ਵਿੱਚ ਕਈ ਵੱਡੇ ਰਿਕਾਰਡ ਤੋੜ ਸਕਦੀ ਹੈ। ਇਸ ਫਿਲਮ ਦਾ ਐਲਾਨ ਬਹੁਤ ਸਮਾਂ ਪਹਿਲਾਂ ਹੋ ਚੁੱਕਾ ਹੈ। ਇਸ ਐਲਾਨ ਤੋਂ ਥੋੜੀ ਦੇਰ ਬਾਅਦ Paresh Rawal ਨੇ ਜਨਤਕ ਤੌਰ ਤੇ ਇਸ ਫਿਲਮ ਤੋਂ ਵੱਖ ਹੋਣ ਦਾ ਐਲਾਨ ਕਰ ਦਿੱਤਾ ਸੀ। ਖੈਰ, ਹੁਣ ਜਦੋਂ ਉਹਨਾਂ ਵਿਚਕਾਰ ਸਭ ਕੁਝ ਠੀਕ ਹੈ ਤਾਂ ਇਸ ਫਿਲਮ ਦੀ ਉਡੀਕ ਕਰ ਰਹੇ ਲੋਕ ਬੇਹੱਦ ਖੁਸ਼ ਨੇ।